ਆਪੋ ਆਪਦੀ ਮੱਤ ਦੇ ਮੁਤਾਬਕ ਕਰਨ ਲੱਗ ਗਏ। ਇਸ ਕਰਕੇ ਮਹਾਰਾਜ ਕਹਿੰਦੇ ਜੇ ਖਾਲਸਾ ਰਾਜ ਲਿਆਉਣਾ ਹੈ ਤਾਂ ਫਿਰ ਕਰੋੜਾਂ ਨੂੰ ਜਾਪ ਜਪਾਓ। ਕਈ ਕੋਟ ਨਾਮ ਗੁਣ ਗਾਵੈ, ਆਤਮ ਰਸ ਸੁਖ ਸਹਿਜ ਸਮਾਵੈ। ਕਈ ਕੋਟ ਪਾਰ ਬ੍ਰਹਮ ਕੇ ਦਾਸ, ਕਈ ਕੋਟ ਤਤ ਕੇ ਬੇਤੇ, ਸਦਾ ਨਿਹਾਰ ਏਕੋ ਨੇਤਰੇ। ਤੇ ਆਪਾਂ ਨੂੰ ਪ੍ਰਚਾਰ ਕਰਨਾ ਪਏਗਾ, ਕਿਉਂਕਿ ਖਾਲਸਾ ਜਿਹੜਾ ਹੈ ਉਹ ਸਿਪਾਹੀ ਦੇ ਨਾਲ ਨਾਲ ਸੰਤ ਵੀ ਹੈ। ਤੇ ਸੰਤਾਂ ਦਾ ਕੀ ਕੰਮ ਹੈ? ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ। ਤੇ ਸੰਤਾਂ ਨੇ ਨਾਮ ਜਪਾਉਣਾ ਹੈ। ਇੱਕ ਸਿੱਖ ਦੀਆਂ ਬਹੁਤ ਵੱਡੀਆਂ ਜ਼ਿੰਮੇਵਾਰੀਆਂ, ਸਿੱਖ ਵੀ ਹੈ, ਖਾਲਸਾ ਵੀ ਹੈ, ਸਿਪਾਹੀ ਵੀ ਹੈ, ਸੰਤ ਵੀ ਹੈ, ਵੱਡੇ ਤੋਂ ਵੱਡਾ ਦੁਨੀਆਦਾਰ ਵੀ ਹੈ, ਵੱਡੇ ਤੋਂ ਵੱਡਾ ਕਲਾ ਕੌਸ਼ਲ ਵੀ ਹੈ। ਜੋ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੇ ਗੁਣ ਹੈ, ਉਹੀ ਸਿੱਖ ਦੇ ਗੁਣ ਨੇ। ਰਾਜ ਮੈਂ ਰਾਜ, ਜੋਗ ਮੈਂ ਜੋਗੀ, ਤਪ ਮੈਂ ਤਪੀਸਰ, ਗ੍ਰਸਤ ਮੈਂ ਭੋਗੀ। ਇਹ ਸਿੱਖ ਹੈ, ਅਕਾਲ ਪੁਰਖ ਦੇ ਗੁਣ ਉਹਦੇ ਵਿੱਚ ਨੇ। ਹੁਣ ਨਾ ਤਾਂ ਆਪਾਂ ਗ੍ਰਸਤੀ ਰਹੇ, ਕਿਉਂਕਿ ਉਹਦੇ ਵਿੱਚ ਵੀ ਫੁਰਨੇ, ਨਸ਼ੇ, ਕ੍ਰੋਧ, ਘਰ ਦੇ ਵਿੱਚ ਮਾਰ ਕੁੱਟ, ਝਗੜੇ, ਇਹ ਗ੍ਰਸਤੀਆਂ ਦੀ ਨਿਸ਼ਾਨੀ ਥੋੜ੍ਹਾ ਨਾ। ਗ੍ਰਸਤੀ ਦਾ ਉਹ ਮਤਲਬ ਹੈ ਜਿਹੜਾ ਥਿਰ ਘਰ ਦੇ ਵਿੱਚ ਬੈਠ ਕੇ ਇਸ ਸੰਸਾਰ ਦੀ, ਪਰਿਵਾਰ ਦੀ ਪਾਲਣਾ ਕਰਦਾ ਹੈ। ਗ੍ਰਹਸਤੀ, ਗ੍ਰਹਿ ਕਿਹੜਾ? ਦਸਵੇਂ ਘਰ 'ਚ ਬਹਿ ਕੇ ਕਰਮ ਕਰਦਾ। ਨਾ ਅਸੀਂ ਸੰਤ ਰਹੇ, ਨਾ ਅਸੀਂ ਗ੍ਰਸਤੀ ਰਹੇ, ਨਾ ਸਾਨੂੰ ਕਰਮ ਕਰਨ ਦੀ ਜਾਂਚ ਆਈ, ਤੇ ਅਸੀਂ ਖੁਆਰ ਹੋ ਗਏ। ਹੁਣ ਗੁਰਮੁਖ ਪਿਆਰਿਓ, ਖੁਆਰ ਹੋਇਆਂ ਨੂੰ ਮਿਲਾਉਣ ਦੇ ਲਈ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਆਈ ਪੰਥੀ ਸਗਲ ਜਮਾਤੀ ਮਨ ਜੀਤੈ। ਸਾਰੇ ਜਗਤ ਨੂੰ ਜਿੱਤਣਾ ਹੈ ਤਾਂ ਆਪਦੇ ਮਨ ਨੂੰ ਜੀਤੋ। ਇਹ ਪੰਥ ਹੈ ਸ਼ਬਦ ਅਭਿਆਸ ਦਾ। ਸੋ ਆਪ ਜੀ ਦੇ ਨਾਲ ਪਿਛਲੇ ਤਿੰਨ ਦਿਨਾਂ ਤੱਕ।